SAHNEWAL TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗੋਬਿੰਦ ਨਗਰ ਭਾਮੀਆ ਖੁਰਦ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਸਹਿਯੋਗ ਨਾਲ ਦਰਸ਼ਨ ਸਿੰਘ ਮਾਹਲਾ ਜੀ ਦੇ ਗ੍ਰਹਿ ਵਿਖੇ ਜਨਤਾ ਦਰਬਾਰ ਲਗਾਇਆ ਗਿਆ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਦੱਸਿਆ ਕਿ ਬਹੁਤ ਸਾਰੇ ਵਿਕਾਸ ਦੇ ਕੰਮਾਂ ਦੇ ਨਾਲ ਅਫਸਰ ਸਾਹਿਬਾਨ ਨੇ ਨੋਟ ਕਰਨ ਲਈ ਜਿਹੜੇ ਕੰਮ ਅਗਲੇ ਮਹੀਨੇ ਸ਼ੁਰੂਆਤ ਹੋ ਜਾਏਗੀ। ਡਿਪਾਰਟਮੈਂਟ ਦੇ ਹਰ ਅਫਸਰ ਇੱਥੇ ਪਹੁੰਚੇ ਹੋਏ, civil hospital, food supply, SDM ਸਾਹਿਬ, ਪਟਵਾਰੀ, ਕਨਕੋ ਤੇ ਹਰ ਕੰਮ ਜਿਹੜਾ ਲੋਕਾਂ ਦਾ ਮੌਕੇ ਤੇ ਜਿਹੜਾ ਕੀਤਾ ਜਾ ਰਿਹਾ। ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਸਰਕਾਰ ਤੋਂ ਜੋ ਆਸਾਂ ਸੀ, ਮੁੱਖ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਸਾਡੇ ਹਲਕੇ ਦੇ ਵਿੱਚ ਸਾਰੇ ਲੋਕ ਮੁੱਖ ਮੰਤਰੀ ਸਾਹਿਬ ਤੋਂ ਪੂਰੀ ਤਰ੍ਹਾਂ ਖੁਸ਼ ਨੇ। ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਗਰਾਂਟਸ ਨੇ, ਖੇਡਾਂ ਨੂੰ ਵਧਾਵਾ ਦੇਣ ਲਈ ਗਰਾਊਂਡ ਗਰਾਂਟਾਂ ਦਿੱਤੀਆਂ ਜਾ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਸਨਮਾਨ ਦਿੱਤਾ ਜਾਵੇ। ਜਨਤਾ ਦਰਬਾਰ 'ਚ ਲੋਕਾਂ ਦੀ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਤੇ ਕਈ ਪਿੰਡਾਂ ਦੇ ਸਰਪੰਚਾਂ ਨੂੰ ਗਰਾਂਟਾਂ ਵੀ ਜਾਰੀ ਕੀਤੀਆਂ ਗਈਆਂ ਤੇ ਇਸ ਮੌਕੇ ਆਮ ਆਦਮੀ ਦੀ ਸਮੂਹ ਟੀਮ ਮੌਜੂਦ ਸੀ। SAHNEWAL TV ਦੀ ਇੱਕ ਖਾਸ ਰਿਪੋਰਟ।
ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਪਿੰਡ ਭਾਮੀਆਂ ਦੇ ਨਾਲ ਲੱਗਦੀਆਂ 10 ਪੰਚਾਇਤਾਂ ਦਾ ਦਰਸ਼ਨ ਦਰਬਾਰ ਹੈ, ਸਾਡੇ ਵਾਈਸ ਚੇਅਰਮੈਨ ਦਰਸ਼ਨ ਮਾਹਲਾ ਜੀ ਦੇ ਗ੍ਰਹਿ ਵਿਖੇ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਆ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਮੌਕੇ 'ਤੇ ਹੱਲ ਕੀਤਾ ਗਿਆ। ਬਹੁਤ ਸਾਰੇ ਵਿਕਾਸ ਦੇ ਕੰਮ ਹੈ, ਉਹਨਾਂ ਨਾਲ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੇ ਨੋਟ ਕਰ ਲਏ, ਜਿਹਦਾ ਕੰਮ ਅਗਲੇ ਮਹੀਨੇ ਤੋਂ ਸ਼ੁਰੂਆਤ ਹੋ ਜਾਏਗੀ। ਸੋ ਹਰ ਡਿਪਾਰਟਮੈਂਟ ਦੇ ਹਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਚਾਹੇ ਉਹ ਸਿਵਲ ਹਸਪੀਟਲ ਦੀ ਟੀਮ ਹੋਵੇ, ਚਾਹੇ ਫੂਡ ਸਪਲਾਈ ਦੀ ਹੋਵੇ, ਚਾਹੇ ਬੀਡੀਓ ਡਿਪਾਰਟਮੈਂਟ ਦੀ ਹੋਵੇ, ਐਸਡੀਐਮ ਡਿਪਾਰਟਮੈਂਟ ਹੋਵੇ, ਐਸਡੀਐਮ ਸਾਹਿਬ ਦੀ ਟੀਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਕਨਗੋ, ਹਰ ਕੰਮ ਜਿਹੜਾ ਲੋਕਾਂ ਦਾ ਮੌਕੇ ਤੇ ਜਿਹੜਾ ਕੀਤਾ ਜਾ ਰਿਹਾ। ਸੋ ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਤੋਂ ਜੋ ਆਸਾਂ ਸੀ ਤੇ ਖਰੇ ਉਤਰ ਰਹੇ ਹਾਂ। ਅਸੀਂ ਮੁੱਖ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਸਾਡੇ ਹਲਕੇ ਦੇ ਵਿੱਚ ਸਾਰੇ ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਤੋਂ ਖੁਸ਼ ਨੇ, ਤਾਂ ਕਿ ਹਰ ਕੰਮ ਜਿਹੜਾ ਲੈ ਕੇ ਆਉਂਦੇ ਆ, ਉਹਦਾ ਜਿਹੜਾ ਮਸਲਾ ਹੱਲ ਕੀਤਾ ਜਾ ਰਿਹਾ। ਸੋ ਸਿਹਤ ਦੀਆਂ ਜਿੱਦਾਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਖੁਸ਼ ਨੇ, ਸਿਹਤ ਡਿਪਾਰਟਮੈਂਟ ਤੋਂ ਖੁਸ਼ ਨੇ ਲੋਕ। ਤੇ ਜਿੱਦਾਂ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਸ, ਜਿਵੇਂ ਖੇਡਾਂ ਨੂੰ ਉਛਲ ਕਰਨ ਲਈ ਗਰਾਊਂਡਾਂ ਬਣਾਈਆਂ ਜਾ ਰਹੀਆਂ, ਜਿਹਦੇ ਲਈ 9.5 ਕਰੋੜ ਰੁਪਏ ਦੀ ਗ੍ਰਾਂਟ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 30 ਪਿੰਡਾਂ ਨੂੰ ਉਹ ਗ੍ਰਾਂਟ ਜਾਰੀ ਕਰਾਈ। ਸਾਡੇ ਐਜੂਕੇਸ਼ਨ ਉੱਚਾ ਚੁੱਕਣ ਲਈ ਹਰ ਸਕੂਲ ਦੇ ਵਿੱਚ ਤਕਰੀਬਨ ਲੱਖਾਂ ਰੁਪਈਆ ਹਰ ਸਕੂਲ ਦੇ ਵਿੱਚ ਆਇਆ। ਸੋ ਵਿਕਾਸ ਦੇ ਕੰਮਾਂ ਲਈ ਹਰ ਪਿੰਡ ਦੇ ਵਿੱਚ ਗ੍ਰਾਂਟ ਆ ਰਹੀ ਹੈ, ਤਾਂ ਜੋ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੋ ਸਕੇ। ਅੱਜ ਜਿਹੜਾ ਲੋਕਾਂ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਬਹੁਤ ਜਲਦੀ ਉਹਦਾ ਹੱਲ ਕਰਾਵਾਂਗੇ।
ਬਹੁਤ ਸਾਰੀਆਂ ਪੰਚਾਇਤਾਂ ਦੇ ਮੰਗ ਪੱਤਰ ਆਏ ਆ, ਸੋ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਮਤਾ ਪਾ ਕੇ ਦੇਣ, ਉਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਹੋਣ। ਬਹੁਤ ਬਹੁਤ ਧੰਨਵਾਦ।
ਲੋਕ ਨਹੀਂ ਕੀਤੀ ਜਾਂਦੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡਾ ਇਲਾਕਾ ਬਹੁਤ ਜ਼ਿਆਦਾ ਖੁਸ਼ ਆ। ਸਾਡੇ ਮੰਤਰੀ ਕੈਪਟਨ ਹਰਦੀਪ ਸਿੰਘ ਮੁੰਡੀਆਂ ਜੀ ਔਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ, ਮੈਂ ਪਾਰਟੀ ਦਾ ਤਹਿ ਦਿਲ ਤੋਂ ਸਾਡੇ ਬਲਾਕ ਪ੍ਰਧਾਨ ਜੀ, ਸਾਡੇ ਕੌਂਸਲਰ ਬਾਈ ਜੀ, ਸਾਡੇ ਸਾਰੀ ਪੂਰੀ ਆਮ ਪਾਰਟੀ ਦੀ ਟੀਮ ਅੱਜ ਖੜੀ ਆ। ਅੱਜ ਇਲਾਕੇ 'ਚ ਮੇਰੇ ਸਾਲ ਮੇਰੀ ਉਮਰ 45 ਸਾਲ ਆ, 45 ਸਾਲ ਦੇ ਵਿੱਚ ਪਹਿਲੀ ਵਾਰੀ ਕੈਂਪ ਦੇਖਿਆ ਜਿਹੜਾ ਮੰਤਰੀ ਸਾਹਿਬ ਨੇ ਲੱਗਿਆ ਔਰ ਕੱਲੇ ਕੱਲੀਆਂ ਬੰਦੇ ਦਾ ਅੱਜ ਮੁਸ਼ਕਲਾਂ ਹੱਲ ਹੋ ਰਹੀਆਂ ਨੇ। ਅੱਜ ਇਲਾਕਾ ਸਾਡਾ ਬਹੁਤ ਜ਼ਿਆਦਾ ਖੁਸ਼ ਆ ਬਈ ਇੰਨੀਆਂ ਸਾਨੂੰ ਉਮੀਦਾਂ ਨਹੀਂ ਸੀ ਪਾਰਟੀ ਤੋਂ ਜਿੰਨੀਆਂ ਸਾਡੀਆਂ ਉਮੀਦਾਂ ਪਾਰਟੀ ਜਿੰਨਾ ਕਿਹਾ ਸੀ ਉਸ ਤੋਂ ਵੱਧ ਕੀਤਾ ਪਾਰਟੀ ਨੇ।
ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਨੇ ਜਿਨ੍ਹਾਂ ਦੇ ਕੰਮ ਹੋ ਗਏ?
ਤਕਰੀਬਨ 15 ਪਿੰਡਾਂ ਦੀਆਂ ਪੰਚਾਇਤਾਂ ਨੇ ਤੇ 15 ਪਿੰਡ ਹੀ ਅੱਜ ਸਾਡੇ ਪੂਰੇ ਖੁਸ਼ ਨੇ। 15 ਤੋਂ ਵੱਧ ਵੀ ਆਈ ਹੋਈਆਂ ਪੰਚਾਇਤਾਂ ਨੇ ਇੱਥੇ, ਕਿਉਂ ਅਸੀਂ ਆਪਾਂ ਫੇਸਬੁੱਕ ਤੇ WhatsApp ਤੇ ਪਾ ਦਿੰਦੇ ਹਾਂ। ਜਿੰਨੀਆਂ ਪੰਚਾਇਤਾਂ ਨੇ ਵੀ ਤਕਰੀਬਨ ਦੇਖਿਆ, ਜਿੰਨਾ ਵੀ ਲੋੜਵੰਦ ਹੈਗੇ ਆ, ਸਾਰਿਆਂ ਦੇ ਅੱਜ ਮਸਲੇ ਇੱਥੇ ਹੱਲ ਹੋ ਰਹੇ ਆ। ਅਸੀਂ ਅੱਜ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੀਆਂ ਪੰਚਾਇਤਾਂ ਸਰਪੰਚਾਂ ਵੱਲੋਂ, ਮੈਂਬਰਾਂ ਵੱਲੋਂ ਅਸੀਂ ਆਪਣੀ ਪੂਰੀ ਟੀਮ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੀ ਅਸੀਂ ਇਹਨਾਂ ਦਾ ਜ਼ਿੰਦਗੀ ਭਰ ਕਦੇ ਅਹਿਸਾਨ ਨਹੀਂ ਉਤਾਰਾਂਗੇ, ਵੀ ਕਦੇ ਵੀ ਯੋਗ ਨਹੀਂ ਹੈਗਾ ਵੀ ਅਸੀਂ ਇਹਨਾਂ ਦਾ ਕਦੇ ਸੇਵਾ ਦੇ ਵਿੱਚੋਂ ਕਦੇ ਪਾਸੇ ਹਟੀਏ। ਅਸੀਂ ਇਹਨਾਂ ਦੇ 24 ਘੰਟੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਹਮੇਸ਼ਾ ਮੰਤਰੀ ਜੀ ਨਾਲ ਖੜਾਂਗੇ, ਪਾਰਟੀ ਦੇ ਨਾਲ ਖੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਮੀਡੀਆ ਦਾ ਮੈਂ ਸਵਾਗਤ ਕਰਦਾ, ਜੀ ਆਇਆਂ ਆਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ। ਅੱਜ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨਮਾਈ ਹੇਠ ਆਪ ਨਾਲ ਹੋ ਕੇ ਸੰਗਤ ਦਰਸ਼ਨ ਕਰ ਰਹੇ ਨੇ। 15 ਪਿੰਡਾਂ ਦੀਆਂ ਪੰਚਾਇਤਾਂ ਆ ਰਹੀਆਂ ਨੇ, ਮੌਕੇ ਤੇ ਹੱਲ ਹੋ ਰਿਹਾ। ਤੇ ਮੈਂ ਆਪਣੇ ਟਾਈਮ 'ਚ ਪਹਿਲਾਂ ਵੀ ਸਰਕਾਰਾਂ ਦੇ ਨਾਲ ਰਹੇ ਹਾਂ, ਪਰ ਕਿਸੇ ਨੇ ਇਹੋ ਜਿਹਾ ਟਾਈਮ ਨਹੀਂ ਦਿੱਤਾ ਜੋ ਇਹ ਕਰ ਰਹੇ ਨੇ, ਆਮ ਆਦਮੀ ਦੀ ਸਰਕਾਰ ਕਰ ਰਹੀ ਆ। ਜੋ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ ਕਰ ਰਹੇ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਆ, ਇਹਨਾਂ ਦਾ ਰਿਣੀ ਆ ਵੀ ਜੋ ਖੁੱਲ੍ਹੇ ਗੱਫੇ ਵੀ ਦੇ ਰਹੇ ਨੇ, ਉਹ ਲੋਕਾਂ ਦਾ ਮੌਕੇ 'ਤੇ ਜਿੰਨੀਆਂ ਵੀ ਮੁਸ਼ਕਲਾਂ ਨੇ ਸੁਣ ਕੇ ਨਾਲ ਹੀ ਉਹਦਾ ਹੱਲ ਕਰ ਰਹੇ ਨੇ। ਮੈਂ ਸਾਰੇ ਸਟਾਫ ਦਾ, ਜਿੰਨੇ ਵੀ ਸਰਕਾਰੀ ਕਰਮਚਾਰੀ ਆਏ ਨੇ ਉਹਨਾਂ ਦਾ ਤੇ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜੋ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ, ਤੁਹਾਡੇ ਘਰ ਘਰ ਆ ਕੇ ਅਸੀਂ ਤੁਹਾਡੀ ਸਪੋਰਟ ਕਰਾਂਗੇ।
ਮਾਨ ਸਾਹਿਬ ਦੀ ਜੋ ਸੋਚ ਹੈ ਸਾਡੇ ਦੀ, ਸੀਐਮ ਸਾਹਿਬ ਦੀ, ਉਹਨੂੰ ਪੂਰਾ ਕਰਦੇ ਹੋਏ ਅੱਜ ਸਾਡੇ ਮੰਤਰੀ ਸਾਹਿਬ ਅੱਜ ਇਸ ਇਲਾਕੇ 'ਚ ਬੈਠੇ ਨੇ। ਪਿਛਲੇ ਕੁਝ ਤੁਸੀਂ ਦਿਨਾਂ 'ਚ ਦੇਖ ਰਹੇ ਹੋਵੋਗੇ ਕਿ ਵੀ ਹਰ ਇਲਾਕੇ ਦੇ ਵਿੱਚ ਉਹ ਜਾਂਦੇ ਨੇ। ਕਦੇ ਯੁੱਧ ਇਹਨਾਂ ਦੇ ਸ਼ਡਿਊਲ ਇੰਨੇ ਕੁ ਟਾਈਟ ਨੇ ਵੀ ਉਹ ਘਰ 'ਚ ਸਮਾਂ ਨਹੀਂ ਦੇ ਪਾਉਂਦੇ, ਪੰਜਾਬ ਨੂੰ, ਹਲਕੇ ਨੂੰ ਪੂਰੇ ਸਮਰਪਿਤ ਨੇ। ਕਦੇ ਮੰਤਰੀ ਸਾਹਿਬ ਕਦੇ ਸੀਐਮ ਸਾਹਿਬ ਦੇ ਨਾਲ ਹੁੰਦੇ ਆ, ਉੱਥੇ ਉਦਘਾਟਨ ਕਰ ਰਹੇ ਹੁੰਦੇ ਆ, ਕਦੇ ਕਿੱਥੇ। ਅਸੀਂ ਉਹਨਾਂ ਦੇ ਫੇਸਬੁੱਕ ਦੇਖਦੇ ਆ ਕਿ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ, ਪੂਰੇ ਤਨ ਮਨ ਦੇ ਨਾਲ ਪਾਰਟੀ ਦੀ, ਇਸ ਲੋਕਾਂ ਦੀ ਸੇਵਾ ਕਰਨ ਤੇ ਲੱਗੇ ਨੇ। ਅੱਜ ਉਸੇ ਤਹਿਤ ਅੱਜ ਸਾਡੇ ਮੰਤਰੀ ਸਾਹਿਬ ਇਲਾਕੇ ਦੇ ਵਿੱਚ ਪਹੁੰਚੇ ਨੇ, ਜਿੱਥੇ ਘੱਟੋ ਘੱਟ 15 ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਆਪਣੇ ਲੋਕ ਆਏ ਆ, ਜਨਰਲ ਲੋਕ, ਕਾਮਨ ਲੋਕ ਆਏ ਨੇ, ਉੱਥੇ ਆਪਣੇ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਨੇ। ਪੂਰਾ ਪ੍ਰਸ਼ਾਸਨ ਇੱਥੇ ਬੈਠਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਮਹਿਕਮਿਆਂ ਦਾ ਤੇ ਸਾਰੇ ਮੀਡੀਆ ਦਾ ਕਿ ਵੀ ਜਿਹੜੇ ਆਏ ਇੱਥੇ ਆਪਣਾ ਕੀਮਤੀ ਸਮਾਂ ਦਿੱਤਾ। ਅਸੀਂ ਸਾਰਿਆਂ ਦੀ ਸਪੋਰਟ ਲਈ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਦੇਖਿਆ ਜਾਂਦਾ ਮੁਲਾਜ਼ਮਾਂ ਨੂੰ ਹਫ਼ਤੇ 'ਚ ਇੱਕ ਦਿਨ ਛੁੱਟੀ ਹੁੰਦੀ ਆ, ਪਰ ਮੰਤਰੀ ਸਾਹਿਬ ਐਤਵਾਰ ਨੂੰ, ਸ਼ਨੀਵਾਰ ਨੂੰ ਵੀ ਕੰਮ ਕਰਦੇ ਆ।
ਨਹੀਂ, ਇਹੋ ਜਿਹਾ ਕੁਛ ਨਹੀਂ ਹੈ ਜੀ। ਮੁਲਾਜ਼ਮਾਂ ਨੂੰ ਪੂਰਾ ਧਿਆਨ ਰੱਖਿਆ ਜਾਂਦਾ ਵੀ ਜੋ ਮੁਲਾਜ਼ਮ ਆਉਂਦੇ ਆ ਤੁਹਾਡੇ ਕੋਲ ਇੱਥੇ, ਉਹ ਆਪਣੀ ਖੁਸ਼ੀ ਨਾਲ ਆਉਂਦੇ ਆ। ਮੰਤਰੀ ਸਾਹਿਬ ਕਹਿੰਦੇ ਜੇ ਤੁਹਾਡੇ ਕੋਲ ਜਿਵੇਂ ਐਕਸੀਅਨ ਸਾਹਿਬ ਨਹੀਂ ਆਏ, ਉਹਨਾਂ ਨੂੰ ਕੋਈ ਕੰਮ ਸੀ, ਮੰਤਰੀ ਸਾਹਿਬ ਨੇ ਇੱਕ ਵਾਰ ਨਹੀਂ ਕਿਹਾ ਵੀ ਤੁਸੀਂ ਆਓ। ਠੀਕ ਹੈ ਜੀ। ਇਸ ਚੀਜ਼ ਨਾਲ ਮੁਲਾਜ਼ਮ ਜਿਹੜੇ ਆਉਂਦੇ ਆ, ਜਿਨ੍ਹਾਂ ਨਾਲ ਖੁਦ ਮਨ ਹੈ ਉਹ ਆ ਜਾਂਦੇ ਆ, ਜਿਨ੍ਹਾਂ ਕੋਈ ਪ੍ਰੈਸ਼ਰ ਨਹੀਂ ਹੈ। ਮੰਤਰੀ ਸਾਹਿਬ ਪਹਿਲਾਂ ਹੀ ਪੁੱਛਦੇ ਆ ਕਿ ਵੀ ਤੁਹਾਡੇ ਕੋਲ ਟਾਈਮ ਹੈਗਾ ਤੇ ਆ ਸਕਦੇ ਹੋ ਤੁਸੀਂ।
ਕਿਵੇਂ ਦੇਖਦੇ ਹੋ ਮੰਤਰੀ ਸਾਹਿਬ ਜਿਹੜੇ 7 ਦਿਨ ਹੀ ਕੰਮ ਕਰਦੇ ਆ? ਇਹ ਸਵਾਲ ਹੈ ਕਿ ਮੰਤਰੀ ਸਾਹਿਬ 7 ਦਿਨ ਕੰਮ ਕਰਦੇ ਆ, ਸਵੇਰ ਤੋਂ ਸ਼ੁਰੂ ਹੋ ਜਾਂਦੇ ਆ ਰੂਟੀਨ ਵਰਕ ਤੇ।
ਕਿੱਦਾਂ ਕਿੱਦਾਂ ਜੀ? ਮੈਂ ਕਹਿੰਦਾ ਜੀ, ਸਾਡੀ ਛੁੱਟੀਆਂ ਹੈਗੀਆਂ, ਅਸੀਂ ਫੇਰ ਘਰੇ ਚਲੇ ਜਾਈਦਾ। ਮੰਤਰੀ ਸਾਹਿਬ ਨੂੰ ਦੇਖੀਦਾ ਰਾਤ ਨੂੰ 11-12 ਵਜੇ ਫੋਨ ਕਰੀਦਾ, ਮੰਤਰੀ ਸਾਹਿਬ ਗੱਡੀ 'ਚ ਬੈਠੇ ਹੁੰਦੇ ਕਿਸੇ ਹਲਕੇ ਤੋਂ, ਕਿਉਂਕਿ ਇੱਕ ਪੰਜਾਬ ਦੀ ਸੇਵਾ ਮਿਲੀ ਹੋਈ ਹੈ ਤੇ ਉਹ ਪੰਜਾਬ ਦੀ ਸੇਵਾ ਨਿਭਾਉਣੀ ਹੈ ਕਿੱਦਾਂ। ਅਸੀਂ ਮੰਤਰੀ ਸਾਹਿਬ ਦੇ ਦੇਖਦੇ ਆ ਤੇ ਉਹਨਾਂ ਨੂੰ ਫੋਲੋ ਕਰਦੇ ਆ ਕਿ ਕਿੱਦਾਂ ਮਿਹਨਤ ਕਰ ਰਹੀ ਹੈ। ਅਸੀਂ ਪੂਰਾ ਕੋਸ਼ਿਸ਼ ਕਰਦੇ ਆ ਇਹਨਾਂ ਦੇ ਨਾਲ ਅਸੀਂ ਇਸੇ ਤਰੀਕੇ ਮਿਹਨਤ ਕਰਦੇ ਰਹੀਏ ਜੀ। ਧੰਨਵਾਦ ਕਰਦੇ ਆ ਜੀ ਮੰਤਰੀ ਸਾਹਿਬ ਦਾ।
ਲੋਕੀ ਜਿਹੜੇ ਅੱਜ ਪਹੁੰਚੇ ਨੇ, ਚਲੋ।
ਗਲੀਆਂ ਦੀ ਸਮੱਸਿਆ ਛੋਟੀਆਂ ਉਹੀ ਜਿਹੜੀਆਂ ਕਿਸੇ ਦੇ ਪਾਣੀ ਦਾ ਮਸਲਾ ਆ, ਛੋਟਾ ਮੋਟਾ ਮਸਲਾ ਆ, ਕਿਸੇ ਦਾ ਬਿਜਲੀ ਦੇ ਮਸਲੇ ਆ, ਬਸ ਇਹਨੇ ਇਹੀ ਮਸਲੇ ਆ, ਬੜੇ ਵੱਡੇ ਮਸਲੇ ਹੈ ਨਹੀਂ ਮਸਲੇ ਸਮਝ।
ਲੇਕਿਨ ਕੋਈ ਸਰਕਾਰ ਦੀਆਂ ਪਾਲਿਸੀਆਂ ਐਸੀਆਂ ਵੀ ਬਣਾਈਆਂ ਜਿਹਨਾਂ ਕਿ ਲੋਕਾਂ ਨੂੰ ਬੈਨੀਫਿਟ ਨਹੀਂ ਹੋਇਆ, ਉਹਦੀ ਅਬੈਟਮੈਂਟ ਵਾਸਤੇ ਵੀ ਚਾਹੀਦਾ ਮੰਤਰੀ ਸਾਹਿਬ ਉਹਦੇ ਉੱਤੇ ਵੀ ਥੋੜ੍ਹਾ ਕੰਮ ਕੀਤਾ ਜਾਵੇ। ਜਿਹੜੀਆਂ ਪਾਲਿਸੀਆਂ ਸੀਗੀਆਂ, ਕਈ ਐਸੀਆਂ ਪਾਲਿਸੀਆਂ ਆਈਆਂ ਨੇ ਜਿਹੜੇ ਲੋਕਾਂ ਨੂੰ ਪਾਲਿਸੀਆਂ ਦਾ ਬੈਨੀਫਿਟ ਨਹੀਂ ਹੋਇਆ, ਅਪਾਇੰਟਮੈਂਟ ਕੀਤਾ ਜਾਵੇ। ਕਾਫੀ ਲੋਕ ਉਸ ਚੀਜ਼ ਦੇ ਉੱਤੇ ਚੱਲ
ਸਰ ਦੇਖੋ, ਉਸ ਅਵੇਅਰਨੈਸ ਹੈ, ਪਬਲਿਕ ਅਵੇਅਰਨੈਸ ਸਭ ਤੋਂ ਵੱਡੀ ਗੱਲ ਹੈ। ਜਿਹੜੀ ਅਵੇਅਰਨੈਸ ਸਰਕਾਰ ਕੋਲ ਇੰਨੇ ਜ਼ਿਆਦਾ ਫੈਸਿਲਿਟੀਜ਼ ਅਵੇਲੇਬਲ ਨੇ, ਪਰ ਆਪਾਂ ਲੋਕ ਅਵੇਅਰਨੈਸ ਨਹੀਂ ਹੈਗੀ। ਉਸ ਚੀਜ਼ ਨੂੰ ਥੋੜ੍ਹਾ ਜਿਹਾ ਐਜੂਕੇਟ ਕਰ ਲਈ ਆਪਣਾ ਪ੍ਰਸ਼ਾਸਨ ਨਾਲ।
ਸਰਕਾਰ ਕਾਫੀ ਪਾਲਿਸੀਆਂ ਨੂੰ ਚੇਂਜ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਮੰਤਰੀ ਸਾਹਿਬ ਨੇ ਬਹੁਤ ਸਾਰੇ ਕੰਮ ਰੁਕੇ ਸੀਗੇ ਕਾਫੀ, ਹੁਣ ਰੁੱਸੀਆਂ ਵੀ ਲੋਕੀ ਚਲੋ ਕਾਫੀ ਰਿਲੀਫ ਕਰ ਰਹੇ ਨੇ, ਫਿਰ ਵੀ ਕਿਤੇ ਨਾ ਕਿਤੇ ਪਾਲਿਸੀਆਂ ਮੰਤਰੀ ਸਾਹਿਬ ਵੱਲੋਂ ਧਿਆਨ ਦੇਣਾ ਜੇ ਕਿਤੇ ਹੈਗਾ ਮਾੜਾ ਜਿਹਾ ਉਹਨਾਂ ਨੂੰ ਵੀ ਕਰਾ ਦੇ।
ਨਹੀਂ ਸਰ, ਸਰਕਾਰ ਵੱਲੋਂ ਸਰ ਪ੍ਰੋਪਰ ਵਧੀਆ ਤਰੀਕੇ ਨਾਲ ਲੋਕ ਕਿਸੇ ਵੀ ਤਰੀਕੇ ਦੀ ਕਮੀ ਨਾ ਆਵੇ। ਹੁਣ ਜਦੋਂ ਕੋਰਟ ਦਾ ਮਸਲਾ ਆਉਂਦਾ, ਫਿਰ ਉਦੋਂ ਸਰਕਾਰ ਨੂੰ ਆਪਣਾ ਬੈਕ ਸਟੈਪ ਕਰਨਾ ਪੈਂਦਾ, ਅਦਰਵਾਈਜ਼ ਹੋਰ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਕਿਸੇ ਨੂੰ ਕੋਈ ਸਰਵਿਸ ਦੇਣ ਲਈ।
ਇਸ ਤੋਂ ਇਲਾਵਾ ਅਗਲਾ ਕੈਂਪ ਵਗੈਰਾ ਕਦ ਦੀ ਕੋਈ ਪਲਾਨਿੰਗ ਤੁਹਾਡਾ ਸਕਸੈਸ ਰਿਹਾ ਮੰਤਰੀ ਸਾਹਿਬ?
ਸਰ ਮੰਤਰੀ ਸਾਹਿਬ ਦੇ ਆ ਜੀ, ਅਗਲੇ ਸ਼ਨੀਵਾਰ ਮੰਤਰੀ ਸਾਹਿਬ ਕਹਿੰਦੇ ਕਿ ਅਗਲੇ ਸ਼ਨੀਵਾਰ ਫਿਰ ਅਸੀਂ ਕੈਂਪ ਲਾਵਾਂਗੇ। ਧੰਨਵਾਦ।
ਇੱਕ ਆਮ ਆਦਮੀ ਕਲੀਨਿਕ ਜਿਹੜਾ ਸ਼ੁਰੂ ਕੀਤਾ।
ਇਹ ਹਰ ਸ਼ਨੀਵਾਰ ਰੈਗੂਲਰ ਕੈਂਪ ਲੱਗਣਗੇ। ਬਹੁਤ 10 10 15 15 ਪਿੰਡਾਂ ਦੀਆਂ ਪੰਚਾਇਤਾਂ ਬੁਲਾ ਕੇ ਉਹਨਾਂ ਦੇ ਜਿਹੜੇ ਹੋਣ ਵਾਲੇ ਕੰਮ ਹੈ, ਵਿਕਾਸ ਦੇ ਕੰਮ ਹੈ ਜਾਂ ਲੋਕਾਂ ਦੀਆਂ ਪ੍ਰੋਬਲਮਾਂ, ਸਾਰੀਆਂ ਮੌਕੇ 'ਤੇ ਹੱਲ ਕਰਾਂਗੇ। ਜੋ ਹਰ ਸ਼ਨੀਵਾਰ ਇਹ ਕੈਂਪ ਇਸ ਤਰ੍ਹਾਂ ਲੱਗਦਾ।
ਦੇ ਉਹਨਾਂ ਦੇ ਗ੍ਰਹਿ ਵਿਖੇ ਜੋ ਜਨਤਾ ਦਰਬਾਰ ਲੱਗਿਆ ਵਾ, ਇਹਨਾਂ ਵਿੱਚ ਲੋਕਾਂ ਦੇ ਜਿਹੜੇ ਕੰਮ ਸੀਗੇ ਉਹ ਅਫਸਰ ਸਾਹਿਬਾਨ ਆ ਕੇ ਉਹਨਾਂ ਸਾਰੇ ਕੰਮ ਇਹਨਾਂ ਦੇ ਸੌਖੇ ਤਰੀਕੇ ਨਾਲ ਹੋਏ ਨੇ। ਤੇ ਧੰਨਵਾਦ ਕਰਦੇ ਹਾਂ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸਾਡੇ ਮੰਤਰੀ ਸਾਹਿਬ, ਜਿਨ੍ਹਾਂ ਦੇ ਕਰਕੇ ਇਹ ਕੈਂਪ ਲੱਗ ਰਹੇ ਨੇ ਤੇ ਹਲਕੇ ਦੇ ਹਰੇਕ ਪਿੰਡ ਵਿੱਚ ਇਹ ਕੈਂਪ ਲੱਗਦਾ ਵਾ ਤੇ ਲੋਕਾਂ ਨੂੰ ਸੌਖੇ ਤਰੀਕੇ ਨਾਲ ਉਹਨਾਂ ਦੇ ਕੰਮ ਹੋ ਰਹੇ ਨੇ। ਪਹਿਲਾਂ ਤਾਂ ਲੋਕੀ ਚਲੇ ਜਾਂਦੇ ਦਫ਼ਤਰਾਂ ਧੱਕੇ ਖਾਂਦੇ ਸੀਗੇ, ਕਈ ਨੂੰ ਵਾਰੀ ਨਹੀਂ ਆਉਂਦੀ ਸੀਗੀ ਮੁੜਿਆਂ ਤੋਂ ਸੋਦਾਂ ਹੀ। ਹੁਣ ਇਸ ਤਰੀਕੇ ਨਾਲ ਹਰੇਕ ਦੇ ਕੰਮ ਹੋ ਰਹੇ ਨੇ ਬਹੁਤ ਸੌਖੇ ਤਰੀਕੇ ਦੇ ਨਾਲ। ਧੰਨਵਾਦ ਜੀ ਮੰਤਰੀ ਸਾਹਿਬ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਰਕਾਰ ਆਪ ਤੁਹਾਡੇ ਦੁਆਰ ਜਨਤਾ ਦਰਬਾਰ ਅੱਜ ਲੱਗਿਆ ਹੋਇਆ ਹੈ, ਦਰਸ਼ਨ ਸਿੰਘ ਮਾਹਲਾ ਜੀ, ਭਾਮੀਆ ਖੁਰਦ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਕਈ ਵਾਰੀ ਕਈਆਂ ਦੇ ਕੰਮ ਉੱਥੇ ਦਫ਼ਤਰਾਂ ਦੇ ਵਿੱਚ ਨਹੀਂ ਹੁੰਦੇ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮਿਨਿਸਟਰ ਵੀ ਅੱਜ ਇੱਥੇ ਬੈਠੇ ਹੋਏ ਸੀਗੇ, ਜੋ ਕਿ ਸਾਰੀ ਇੱਥੋਂ ਦੇ ਏਰੀਏ ਦੇ ਲਾਗੇ ਲਾਗੇ ਦੇ ਪਬਲਿਕ ਜਿਹੜੇ ਵੀ ਆਏ ਸੀ ਭੈਣ ਭਰਾਵਾਂ, ਉਹਨਾਂ ਦੇ ਸਾਰੇ ਮੁਲਾਜ਼ਮ ਇੱਥੇ ਬੈਠੇ ਹੋਏ ਨੇ। ਮੌਕੇ ਦੇ ਉੱਤੇ ਹੀ ਉਹਨਾਂ ਦੇ ਕੰਮ ਬਹੁਤ ਵਧੀਆ ਤਰ੍ਹਾਂ ਸੁਣਵਾਈ ਹੋਈ ਤੇ ਉਹਨਾਂ ਦੇ ਬਹੁਤ ਵਧੀਆ ਕੰਮ ਹੋਣਗੇ। ਤਾਂ ਬਹੁਤ ਧੰਨਵਾਦ।
ਇੱਧਰ ਆ ਜਾਓ। ਜਿਹੜੀ ਸਰਕਾਰ ਲੋਕਾਂ ਦੇ ਦੁਆਰ ਤੱਕ ਪਹੁੰਚੀ ਹੈ, ਮੰਤਰੀ ਸਾਹਿਬ ਖੁਦ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਜੀ।
ਸਰ, ਇਹ ਉਹ ਲੋਕ ਨੇ ਜਿਨ੍ਹਾਂ ਲਈ ਦਰਬਾਰ ਲਗਾਇਆ ਗਿਆ, ਜਿਹੜੇ ਦਫ਼ਤਰ ਤੱਕ ਨਹੀਂ ਪਹੁੰਚ ਪਾਉਂਦੇ, ਹਨਾ, ਵੀ ਕੁਝ ਸਮੱਸਿਆ ਵੀ ਲੋਕਾਂ ਨੂੰ ਇੰਨੀ ਜ਼ਿਆਦਾ ਹੁੰਦੀ ਕਿ ਵੀ ਅਗਲਿਆਂ ਨੂੰ ਆਫਿਸ ਦਾ ਨਹੀਂ ਪਤਾ। ਸਾਰੇ ਅਫਸਰ ਇੱਥੇ ਬੁਲਾਏ ਗਏ ਹੈ ਬਕਾਇਦਾ, ਉਹਨਾਂ ਤੋਂ ਜੋ ਵੀ ਉਹਨਾਂ ਦਾ ਕੰਮ ਹੈ ਰਿਟਨ ਦੇ ਵਿੱਚ ਉਹਨਾਂ ਦਾ ਕੰਮ ਸਾਰਾ, ਜਿਵੇਂ ਕਿ ਰਾਸ਼ਨ ਕਾਰਡ ਹੈ ਜਿਨ੍ਹਾਂ ਦੇ ਕੱਟ ਗਏ ਹੈ, ਉਹਨਾਂ ਦੇ ਵੀ ਉਹ ਕਰ ਰਹੇ ਹੈ, ਹੱਲ ਕਰ ਰਹੇ ਹੈ, ਤੇ ਨਵੇਂ ਰਾਸ਼ਨ ਕਾਰਡ ਵਾਸਤੇ ਵੀ, ਕਿਸੇ ਦਾ ਟਰਾਂਸਫਾਰਮਰ ਲਵਾਉਣਾ ਹੈ, ਉਹ ਚੀਜ਼ ਦਾ ਵੀ ਸਾਰੇ ਸਾਰੇ ਮਹਿਕਮੇ ਇੱਥੇ ਬੈਠੇ ਹੋਏ ਸਰ ਲੋਕਾਂ ਦੀ ਪ੍ਰੋਬਲਮ ਸੋਲਵ ਕਰਨ ਵਾਸਤੇ, ਤਾਂ ਬਹੁਤ ਵਧੀਆ ਉਪਰਾਲਾ ਹੈ।
ਮੈਡਮ, ਇੱਧਰ ਆ ਜਾਓ, ਜਦੋਂ ਪੱਖਾ ਚੱਲਦਾ।
ਤੇ ਮੈਂ ਸੋਚਦੀ ਹਾਂ ਕਿ ਜਿਹੜਾ ਮੰਤਰੀ ਸਾਹਿਬ ਨੇ ਜਨਤਾ ਦਰਬਾਰ ਲਾਇਆ, ਬਹੁਤ ਹੀ ਅੱਛਾ ਉਪਰਾਲਾ ਉਹਨਾਂ ਦਾ। ਤੇ ਲੋਕਾਂ ਦੇ ਕੰਮ ਜਿਹੜੇ ਉਹਨਾਂ ਨੂੰ ਨਹੀਂ ਪਤਾ ਵੀ ਕਿੱਥੋਂ ਹੋਣੇ ਆ ਜਾਂ ਕਿਵੇਂ ਹੋਣੇ ਆ, ਇਹ ਮੰਤਰੀ ਸਾਹਿਬ ਖੁਦ ਨੇ ਜੋ ਜਨਤਾ ਦੇ ਦਰਬਾਰ ਤੇ ਖੁਦ ਚੱਲ ਕੇ ਆਉਂਦੇ ਆ ਤੇ ਜਨਤਾ ਦੇ ਕੰਮ ਨੇ ਉਹ ਮੌਕੇ ਤੇ ਹੀ ਹੱਲ ਕੀਤੇ ਜਾਂਦੇ ਨੇ। ਸੋ ਮੈਂ ਧੰਨਵਾਦ ਕਰਦੀ ਹਾਂ ਮੰਤਰੀ ਆਪਣੇ ਕੈਬਨਿਟ ਹਰਦੀਪ ਮੁੰਡੀਆਂ ਸਾਹਿਬ ਦਾ, ਜਿਨ੍ਹਾਂ ਨੇ ਇਹ ਅੱਛਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਇਹ ਜਨਤਾ ਸਰਕਾਰ ਆ ਜਿਹੜੀ ਖੁਦ ਜਨਤਾ ਦੇ ਦਰਬਾਰ ਤੇ ਆਉਂਦੀ ਆ। Thank you ਜੀ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਆਮ ਆਦਮੀ ਪਾਰਟੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਸਾਡੇ ਸੰਦੀਪ ਸਿੰਘ ਮੁੰਡੀਆਂ ਜੀ, ਜਿਹੜੇ ਕਿ ਜਨਤਾ ਦਰਬਾਰ ਲਗਾ ਰਹੇ ਨੇ, ਹਰ ਇੱਕ ਵੀਕਸ ਲੱਗ ਰਹੇ ਨੇ ਤੇ ਛੋਟੀ ਛੋਟੀ ਪ੍ਰੋਬਲਮ ਸਾਰੀਆਂ ਸੌਰਟ ਆਊਟ ਹੋ ਰਹੀਆਂ ਨੇ ਔਨ the spot. ਤੇ ਤਹਿ ਦਿਲੋਂ ਕਰਦੀ ਹਾਂ ਲੋਕਾਂ ਦਾ ਕਿ ਵੀ ਸਾਨੂੰ ਇਹ ਸਰਕਾਰ ਨੂੰ ਦੁਬਾਰਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ, ਜੋ ਸਾਡੇ ਕਿੰਨੇ ਜੋ ਬੱਚਿਆਂ ਲਈ ਸਾਡੇ ਕਰ ਰਹੇ ਹਨ, ਸਾਡੇ ਨਸ਼ਾ ਮੁਕਤੀ ਤੋਂ ਕਰ ਰਹੇ ਹਨ ਬੱਚਿਆਂ ਨੂੰ ਤੇ ਬਾਕੀ ਇਹੀ ਕਹਿਣਾ ਚਾਹਾਂਗੇ ਕਿ ਬਸ ਕੋਈ ਲਫ਼ਜ਼ ਨਹੀਂ ਹੈਗੇ ਪਾਰਟੀ ਲਈ ਵੀ ਜੋ ਵੀ ਕੰਮ ਕਰਦੇ ਆਲ ਦੀ ਬੈਸਟ ਨੇ। ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਨੀਲੂ ਵਰਮਾ, ਆਮ ਆਦਮੀ ਪਾਰਟੀ ਤੋਂ ਜੀ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਹਾਂਜੀ, ਤੇ ਜੋ ਵੀ ਵੀਰ ਜੀ ਹੁਣ ਜੋ ਵੀ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ ਜੋ ਵੀ ਇਸ ਟਾਈਮ ਜੋ ਵੀ ਉਹ ਉਪਰਾਲੇ ਕਰ ਰਹੇ ਆ, ਜੋ ਵੀ ਉਹ ਜਨਤਾ ਲਈ ਕਰ ਰਹੇ ਆ, ਉਹ ਬਹੁਤ ਵਧੀਆ ਕਰ ਰਹੇ ਆ ਜੀ। ਔਰ ਜੋ ਵੀ ਜਨਤਾ ਉਹਨਾਂ ਦੇ ਕੋਲੇ ਚੱਲ ਕੇ, ਜੋ ਜਨਤਾ ਦਰਬਾਰ ਕਈ ਦਿਨਾਂ ਤੋਂ ਲੱਗ ਰਹੇ ਹੈ ਸਾਡੇ, ਤੇ ਉਹਨਾਂ ਨੇ ਜੋ ਜੋ ਵੀ ਜਨਤਾ ਨੇ ਆ ਕੇ ਆਪਦੇ ਆਪਦੇ ਸਵਾਲ ਕੀਤੇ ਆ, ਉਹ ਸਾਰੇ ਉਹ ਔਨ the spot ਪੂਰੇ ਕਰ ਰਹੇ ਆ ਜੀ। ਔਰ ਸਾਰਿਆਂ ਨਾਲ ਜੋ ਵੀ ਨਿਭਾਏ ਸੀ ਉਹਨਾਂ ਨੇ ਵਾਅਦੇ, ਉਹ ਸਾਰੇ ਕੰਪਲੀਟ ਉਹ ਪੂਰੇ ਕਰ ਵੀ ਰਹੇ ਆ ਔਰ ਕਰਨਗੇ ਵੀ। Thank you.
ਸਾਨੂੰ ਇੱਥੇ ਰਹਿੰਦਿਆਂ ਨੂੰ ਰਾਮਨਗਰ ਕਲੋਨੀ ਨਾ ਗਲੀਆਂ ਬਣੀਆਂ, ਨਾ ਹੀ ਸਾਡੀ ਕੋਈ ਸੀਵਰੇਜ ਵਗੈਰਾ ਪਿਆ।
ਮੁਲਾਕਾਤ ਕੀਤੀ ਮੰਤਰੀ?
ਹਾਂਜੀ ਹਾਂਜੀ।
ਕੀ ਕਹਿੰਦੇ?
ਬਸ
ਬਸ ਇਹੀ ਦਿਲਾਸਾ ਦਵਾਇਆ ਵੀ ਬਣ ਜਾਣਗੀਆਂ।
ਠੀਕ।
35 ਸਾਲ ਹੋ ਗਏ ਸਾਡੇ ਸਾਰੇ ਗਲੀਆਂ 'ਚ ਰਹਿੰਦੇ
ਐਤਕੀ ਸਾਡਾ ਕੰਮ ਕੀਤਾ ਜਾਵੇ ਸਰ।
ਠੀਕ।
ਨਹੀਂ ਨਾ ਪੈ ਰਹੇ ਤੇ ਸੀਵਰੇਜ ਵਾਸਤੇ ਆਏ, ਇੱਕ ਦੋ ਵਾਰੀ ਪਹਿਲਾਂ ਵੀ ਆਏ, ਇਹਨਾਂ ਨੇ ਕਿਹਾ ਸੀ ਕਿ ਕੰਮ ਹੋ ਜਾਊਗਾ। ਹੁਣ ਸਾਈਨ ਵਗੈਰਾ ਕਰਾਏ ਆ, ਕਰ ਦੇਣਗੇ ਕੰਮ। ਹਾਂਜੀ।
ਕਿਹੜਾ ਮਹੱਲਾ ਪੈਂਦਾ ਜੀ?
ਸਾਡਾ ਰਾਮਨਗਰ ਆ, ਤਾਜਪੁਰ ਭਾਮੀਆਂ ਉੱਧਰ।
ਹਾਂਜੀ। ਇੱਥੇ ਪਹੁੰਚੋ, ਕੀ ਜਿਹੜੀਆਂ ਮੰਗਾਂ
ਸਰ, ਸਾਡੀ ਕਲੋਨੀ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ ਤੇ ਜਿਹੜਾ ਸੀਵਰੇਜ ਦਾ ਪਾਣੀ ਆ, ਉਹ ਸਾਰਾ ਪਲਾਟਾਂ ਦੇ ਵਿੱਚ ਜਾ ਰਿਹਾ। ਪਲਾਟਾਂ ਤੋਂ ਹੋ ਕੇ ਉਹ ਸਾਡੇ ਘਰਾਂ ਦੇ ਵਿੱਚ ਮਤਲਬ ਸਾਰੀ ਸਲਾਬ ਆ ਰਹੀ ਹੈ। ਕੋਈ ਉੱਥੇ ਸੀਵਰੇਜ ਦਾ ਅੱਗੇ ਕਨੈਕਸ਼ਨ ਨਹੀਂ, ਉਹਦੇ ਤੇ ਪਾਣੀ ਆ ਰਿਹਾ, ਸਾਰਾ ਪਲਾਟਾਂ ਦੇ ਵਿੱਚ ਜਾ ਰਿਹਾ।
ਨਹੀਂ, ਇਹ ਕਲੋਨੀ ਹੈ ਜਿਹੜੀ ਲੀਗਲ ਕਲੋਨੀ ਆ ਜਿੱਥੇ ਰਹਿ ਰਹੇ ਹੋ ਕੀ?
ਸਰ, ਇਹ ਲੀਗਲ ਹੀ ਹੈ ਸਰ, ਪਰ ਇਹ ਨਹੀਂ ਹੈਗੇ ਪੁੱਡਾ ਅਪਰੂਵਡ ਨਹੀਂ ਹੈਗਾ। ਜਿਵੇਂ ਪੁੱਡਾ ਅਪਰੂਵਡ ਦਾ ਤਾਂ ਅਸੀਂ
ਜਿਵੇਂ ਕਲੋਨੀ ਕੱਟ ਦਿੰਦੇ ਨੇ, ਅਸੀਂ ਉੱਦਾਂ ਹੀ ਕਲੋਨੀ ਲਿੱਤੀ ਹੈ, ਸਾਨੂੰ ਕੁਝ ਨਹੀਂ ਪਤਾ। ਜਦੋਂ ਅਸੀਂ ਮਕਾਨ ਲਿੱਤੇ, ਸਾਨੂੰ ਦੱਸਿਆ ਗਿਆ ਜੀ ਇੱਥੇ ਸੀਵਰੇਜ ਪਏ ਹੋਏ ਆ, ਪਾਣੀ ਦਾ ਪ੍ਰਬੰਧ ਹੈ, ਸੜਕਾਂ ਬਣੀਆਂ ਹੋਈਆਂ, ਲਾਈਟਾਂ ਦਾ ਪ੍ਰਬੰਧ ਹੈ। ਜਦੋਂ ਅਸੀਂ ਆਏ ਆ, 4 ਸਾਲ ਹੋ ਗਿਆ, ਨਾ ਸਾਡਾ ਕੋਈ ਸੁਣਵਾਈ ਕਰਦਾ। ਜਿਹੜੇ ਜਿੰਨ ਤੋਂ ਅਸੀਂ ਓਨਰ ਤੋਂ, ਹਾਂਜੀ, ਅਸੀਂ ਜਿਹੜਾ ਸਾਡਾ ਓਨਰ ਹੈ ਕਲੋਨੀ ਦਾ, ਅਸੀਂ ਉਹਨੂੰ ਕਿੰਨੀ ਵਾਰੀ ਕਹਿ ਚੁੱਕੇ, ਉਹ ਨਹੀਂ ਸਾਡਾ ਸੁਣਦਾ। ਉਹ ਤਾਂ ਕਹਿੰਦਾ ਮੈਂ ਵੇਚ ਕੇ ਜਾ ਚੁੱਕਾ ਵਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅਸੀਂ ਪਰੇਸ਼ਾਨ ਹਾਂ, ਅਸੀਂ ਕਿਹਨੂੰ ਕਹੀਏ? ਅਸੀਂ ਪਹਿਲਾਂ ਕਿਰਾਏ ਦੇ ਮਕਾਨਾਂ ਤੋਂ ਰਹਿ ਕੇ ਅਸੀਂ ਆਪਣੇ ਬਣਾ ਰਹੇ ਹਾਂ ਤੇ ਸਾਨੂੰ ਇਹਨਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ।
ਕੀ ਕਹਿ ਰਹੇ ਆ ਮੰਤਰੀ ਸਾਹਿਬ?
ਮੰਤਰੀ ਸਾਹਿਬ ਇਹੀ ਕਹਿ ਰਹੇ ਵੀ ਤੁਹਾਡੀ ਪਰੇਸ਼ਾਨੀ ਦਾ ਹੱਲ ਹੋ ਜੂ।
ਉਹਨਾਂ ਨੇ ਕਿਹਾ
ਮਹੱਲਾ ਕਿਹੜਾ ਤੁਹਾਡਾ ਇੱਕ?
New Hargobind Nagar colony.
Sir, coloniser ਦਾ ਨਾਮ ਨਹੀਂ ਅਸੀਂ ਲੈਣਾ, ਚਲੋ ਉਹ ਜ਼ਿਆਦਾ ਪਰਸਨਲ ਹੋ ਜਾਏਗਾ, ਬਟ ਇਹ ਹੈ ਕਿ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਤੁਹਾਡਾ ਹੋ ਗਿਆ, ਉਹਨਾਂ ਨੇ
ਮਸਲਾ ਹੱਲ ਹੋ ਤੁਸੀਂ ਮੁਲਾਕਾਤ ਕੀਤੀ ਸੀ ਇੱਕ ਵਾਰ?
ਹਾਂਜੀ।
ਹਾਂਜੀ, ਪਹਿਲਾਂ ਵੀ ਆਏ ਸੀ।
ਉਦੋਂ ਕੀ ਕਿਹਾ ਸੀ ਮੰਤਰੀ ਸਾਹਿਬ?
ਸਰ, ਉਹਨਾਂ ਨੇ ਉਹ ਪ੍ਰੂਫ ਦੇਤੀ ਆ, ਗ੍ਰਾਂਟ ਆ ਗਈ ਆ, ਸਰਪੰਚ ਸਾਹਿਬ ਨਾਲ ਹੋ ਗਈ ਆ ਗੱਲ। ਉਹ ਕਹਿੰਦੇ ਜਲਦੀ ਤੋਂ ਜਲਦੀ ਤੁਹਾਡਾ ਹੋ ਜਾਏਗਾ ਕੰਮ। ਮੰਤਰੀ ਸਾਹਿਬ ਨੇ ਸਾਡੇ ਬਹੁਤ ਨੇੜੇ ਹੋ ਕੇ ਸੁਣੀ ਆ, ਧੰਨਵਾਦ ਉਹਨਾਂ ਦਾ।
ਠੀਕ। ਪਹੁੰਚੇ ਜੀ ਅੱਜ ਇੱਥੇ?
ਮੇਰਾ ਨਾ ਹਿੱਪ ਸਟੀਲ ਦਾ ਪਿਆ ਹੋਇਆ, ਉਹਦਾ ਆਪਰੇਸ਼ਨ ਸੀਗਾ। ਉਹ ਆਪਰੇਸ਼ਨ ਇਮੀਡੀਏਟਲੀ ਕਰਾਉਣ ਨੂੰ ਕਿਹਾ, ਕਹਿੰਦੇ ਨੇ ਤੇਰਾ ਲੱਤ ਕੱਟਣੀ ਪੈਣੀ ਆ। ਹੁਣ ਮੇਰੇ ਕੋਲੇ ਨਾ ਤਾਂ ਆਯੁਸ਼ਮਾਨ ਕਾਰਡ ਆ, ਨਾ ਰਾਸ਼ਨ ਕਾਰਡ ਆ।
ਤੇ ਉਹ ਸਾਰੇ ਡਾਕੂਮੈਂਟ ਮੇਰੇ ਚੋਰੀ ਹੋ ਗਏ। ਉਹ ਬੰਦੇ ਤੇ ਕਾਰਵਾਈ ਵੀ ਨਹੀਂ ਹੋਈ ਜੀ, ਉਹ ਬੰਦੇ ਦਾ ਨੰਬਰ ਬੰਦ ਆ ਰਿਹਾ ਤੇ ਜਮਾਲਪੁਰ ਦਿੱਤੀ ਹੈ ACP ਤੋਂ ਲਿਖਵਾ ਕੇ ਲੈਟਰ, ਸਾਲ ਹੋ ਗਿਆ ਜੀ, ਹਜੇ ਤੇ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਬੰਦਾ ਟਰੇਸ ਨਹੀਂ।
ਤੇ ਹੁਣ ਪਹੁੰਚੋ, ਕੀ ਮੰਗ ਕਰਦੇ ਹੋ ਮੰਤਰੀ ਸਾਹਿਬ?
ਮੰਗ ਇਹ ਕਰਦੇ ਆ ਜੀ ਉਹ ਬੰਦਾ ਟਰੇਸ ਕੀਤਾ ਜਾਵੇ। ਮੈਂ SHO ਸਾਹਿਬ ਨੂੰ ਨੰਬਰ ਲਿਖਾਤਾ ਉਹ ਬੰਦੇ ਦਾ ਤੇ ਕਹਿੰਦੇ ਵੀ ਸਾਡੇ ਕੋਲੇ ਆਏ ਉੱਥੇ ਜਮਾਲਪੁਰ, ਕਿਉਂਕਿ ਉਹਦੇ ਵਿੱਚ ਮੇਰੀਆਂ ਮਕਾਨ ਦੀਆਂ ਰਜਿਸਟਰੀਆਂ ਸੀ ਟੈਚੀ ਦੇ ਵਿੱਚ, ਹੋਰ ਮੇਰੇ ਪਾਸਪੋਰਟ ਸੀਗਾ, ਡਾਕੂਮੈਂਟ, ਸਕੂਲ ਕਾਲਜ ਦੇ ਸਰਟੀਫਿਕੇਟ, ਐਕਸਪੀਰੀਅੰਸ ਦੇ ਸਰਟੀਫਿਕੇਟ, ਸਾਰਾ ਕੁਝ ਸੀਗਾ ਉਹਦੇ ਵਿੱਚ।
ਕਿਹੜੇ ਮੁਹੱਲੇ 'ਚ ਹੋਇਆ ਇਹ?
ਇਹ ਭਾਮੀਆਂ ਕਲਾਂ ਜੀ।